ਪਹਿਲਗਾਮ ਦੇ ਸ਼ਹੀਦ ਅਮਰ ਰਹੇ।
ਬੀਤੇ ਦਿਨੀ ਪਹਿਲਗਾਮ ਜੰਮੂ ਕਸ਼ਮੀਰ ਵਿਖੇ ਅੱਤਵਾਦੀ ਹਮਲੇ ਵਿੱਚ ਬੇਰਹਿਮੀ ਨਾਲ ਕਤਲ ਕੀਤੇ ਗਏ ਨਿਰਦੋਸ਼ ਸੈਲਾਨੀਆਂ ਨੂੰ ਇਨਸਾਫ ਦਿਵਾ ਕੇ ਇਸ ਹਮਲੇ ਦੇ ਦੋਸ਼ੀਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹ ਸ਼ਬਦ ਉਕਤ ਘਟਨਾ ਦੇ ਪੀੜਤਾਂ ਲਈ 33 ਫੁੱਟ ਰੋਡ ਮੁੰਡੀਆਂ ਹਲਕਾ ਸਾਹਨੇਵਾਲ ਵਿਖੇ ਰੱਖੇ ਗਏ ਇੱਕ ਮੋਮਬੱਤੀ ਮਾਰਚ ਦੌਰਾਨ ਸੀਨੀਅਰ ਕਾਂਗਰਸੀ ਆਗੂ ਐਡਵੋਕੇਟ ਮਨਵੀਰ ਸਿੰਘ ਧਾਲੀਵਾਲ ਨੇ ਪ੍ਰੈਸ ਨਾਲ ਸਾਂਝੇ ਕੀਤੇ। ਐਡਵੋਕੇਟ ਧਾਲੀਵਾਲ ਨੇ ਇਸ ਮੌਕੇ ਗਵਾਂਢੀ ਦੇਸ਼ ਪਾਕਿਸਤਾਨ ਉੱਪਰ ਨਿਸ਼ਾਨਾ ਸਾਧਦਿਆਂ ਕਿਹਾ ਕਿ ਪਾਕਿਸਤਾਨ ਬਾਰ-ਬਾਰ ਸਰਹੱਦ ਪਾਰੋਂ ਭਾੜੇ ਦੇ ਅੱਤਵਾਦੀ ਭੇਜ ਕੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿਵਾਉਂਦਾ ਆ ਰਿਹਾ, ਜਿਸ ਦਾ ਇੱਕੋ ਇੱਕ ਮਕਸਦ ਸਾਡੇ ਦੇਸ਼ ਇੰਡੀਆ ਦੀ ਏਕਤਾ ਅਖੰਡਤਾ ਨੂੰ ਭੰਗ ਕਰਨਾ ਹੈ। ਉਹਨਾਂ ਕਿਹਾ ਕਿ ਇਸ ਮਸਲੇ ਨੂੰ ਸੰਯੁਕਤ ਰਾਸ਼ਟਰ ਵਿੱਚ ਉਠਾ ਕੇ ਪਾਕਿਸਤਾਨ ਦੀ ਜਵਾਬਦੇਹੀ ਤੈਅ ਕੀਤੀ ਜਾਵੇ। ਉਹਨਾਂ ਦੇਸ਼ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਕੁਝ ਚੰਦ ਫਿਰਕੂ ਤਾਕਤਾਂ ਨੂੰ ਨਜ਼ਰ ਅੰਦਾਜ਼ ਕਰ ਆਪਸੀ ਭਾਈਚਾਰਾ ਬਣਾ ਕੇ ਰੱਖਿਆ ਜਾਵੇ। ਇਹੀ ਉਹਨਾਂ ਕਤਲੇਆਮ ਦੇ ਪੀੜਤਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੀ ਰਿਪੋਰਟ।
ਸਾਡੀ ਏਕਤਾ ਜ਼ਿੰਦਾਬਾਦ।
ਮੇਰਾ ਨਾਮ ਐਡਵੋਕੇਟ ਮਨਵੀਰ ਸਿੰਘ ਧਾਲੀਵਾਲ ਹੈ ਜੀ। ਅਸੀਂ ਜੋ ਅੱਜ ਪਾਕਿਸਤਾਨ ਦੇ ਭਾੜੇ ਦੇ ਜਿਹੜੇ ਟੱਟੂ ਆਪਾਂ ਕਹਿੰਦੇ ਆ ਅੱਤਵਾਦੀ, ਸਾਡੀ ਸਰਜ਼ਮੀਨ ਦੇ ਉੱਤੇ ਜੋ ਹਿੰਦੁਸਤਾਨ ਦਾ ਤਾਜ ਹੈ ਜੰਮੂ ਕਸ਼ਮੀਰ, ਉਹਦੀ ਤੇ ਹਮਲਾ ਕਰਕੇ ਉਹਨਾਂ ਨੇ ਹਿੰਦੁਸਤਾਨ ਦੀ ਏਕਤਾ ਔਰ ਅਖੰਡਤਾ ਨੂੰ ਜੋ ਭੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਹਦੇ ਲਈ ਔਰ ਜਿਹੜੇ ਉਸ ਪਹਿਲਗਾਮ ਦੇ ਹਮਲੇ ਦੇ ਵਿੱਚ ਸਾਡੇ ਸਾਥੀ ਸ਼ਹੀਦ ਹੋਏ ਨੇ, ਜੋ ਤਕਰੀਬਨ 27 28 ਦੱਸੇ ਜਾ ਰਹੇ ਆ, ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇ ਲਈ ਅਸੀਂ ਇਹ ਕੈਂਡਲ ਮਾਰਚ ਰੱਖਿਆ, ਤਾਂ ਕਿ ਅਸੀਂ ਇਹ ਸੰਦੇਸ਼ ਦੇ ਸਕੀਏ ਕਿ ਇਹੋ ਜਿਹੀਆਂ ਘਿਨਾਉਣੀਆਂ ਜਿਹੜੀਆਂ ਹਰਕਤਾਂ ਉਹਦੇ ਨਾਲ ਸੋ ਹਿੰਦੁਸਤਾਨ ਜੋ ਇੰਡੀਆ ਦੀ ਦੇਸ਼ ਦੀ ਏਕਤਾ ਔਰ ਅਖੰਡਤਾ ਕਾਇਮ ਰਹੇਗੀ। ਇਹੀ ਸਾਡਾ ਅੱਜ ਜਿਹੜਾ ਕੈਂਡਲ ਮਾਰਚ ਕਰਨ ਦਾ ਉਦੇਸ਼।
ਗੁਰਚਰਨ ਸਿੰਘ ਪਹਿਲਵਾਨ ਜਮਾਲਪੁਰ। ਕਹਿਣਾ ਚਾਹੁੰਦੇ ਆ ਵੀ ਜਿਹੜੇ ਅੱਜ ਦੇ ਹਾਲਾਤਾਂ ਤੇ ਕੈਂਡਲ ਮਾਰਚ, ਧਰਨੇ, ਮੁਜ਼ਾਹਰੇ, ਇਹਨਾਂ ਚੀਜ਼ਾਂ ਨੂੰ ਕੋਈ ਨਵੀਂ ਚੀਜ਼ ਨਹੀਂ ਹੈ ਵੀ ਇਹ ਸਾਨੂੰ ਦੁਖਾਂਤ ਦਾ ਵਿਸ਼ਾ ਬਣਾ ਕੇ ਲੋਕਾਂ ਨੂੰ ਇਕੱਠੇ ਕਰਨਾ ਪੈਂਦਾ। ਮੈਂ ਗੱਲ ਨੂੰ ਸ਼ੁਰੂ ਕਰਨ ਲੱਗਿਆ। ਮਸਲਾ ਇਹ ਆ ਕਿ ਸਾਡੇ ਮੁਲਕ ਦੇ ਅੰਦਰ ਭਾਰਤ ਵਾਸੀ ਗੁਲਾਮ ਨੇ। ਅਸੀਂ ਆਜ਼ਾਦੀਆਂ ਦੇ ਦਿਨ ਮਨਾਉਂਦੇ ਆ। ਜਿਹੜੇ ਭਾਰਤ ਦੇ ਗੁਲਾਮ ਲੋਕਾਂ, ਅਸੀਂ ਭਾਰਤ ਦੇ ਗੁਲਾਮ ਆ। ਤੇ ਉਹ ਜਿਵੇਂ ਲਿਖਿਆ ਕਿ ਜਦੋਂ ਜਦੋਂ ਵੀ ਅਸੀਂ ਪਾਕਿਸਤਾਨ ਤੇ ਅਟੈਕ ਕਰਦੇ ਕਿ ਪਾਕਿਸਤਾਨ ਸਾਡਾ ਦੁਸ਼ਮਣ ਆ, ਦੁਸ਼ਮਣ ਸਭ ਪਾਕਿਸਤਾਨ ਤੋਂ ਵੱਡੇ ਦੁਸ਼ਮਣ ਸਾਡੇ ਭਾਰਤ ਦੇ ਅੰਦਰ ਬੈਠੇ ਨੇ, ਪਾਰਲੀਮੈਂਟ 'ਚ ਬੈਠੇ ਨੇ, ਵਿਧਾਨ ਸਭਾ ਦੇ ਵਿੱਚ ਬੈਠੇ ਨੇ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਵੱਡੇ ਤੋਂ ਵੱਡੇ, ਵੱਡੇ ਤੋਂ ਵੱਡੇ ਸਿਆਸੀ ਪਾਰਟੀਆਂ ਨੇ, ਉਹ ਸਾਰੇ ਦੇ ਸਾਰੇ RSS ਦੇ ਗੁਲਾਮ ਨੇ। ਪਾਰਟੀਆਂ ਅਲੱਗ-ਅਲੱਗ ਆਪਣੀਆਂ ਆਪਣੀਆਂ ਵਿਚਾਰਧਾਰਾ ਦੇਈ ਜਾਂਦੀਆਂ। ਜੇ ਮਾਲਕ ਭਾਰਤ ਮੁਲਕ ਨੂੰ ਬਚਾਉਣਾ, ਭਾਰਤ ਨੂੰ ਬਚਾਉਣਾ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਦੇ ਨਾਲ ਸਭ ਨੂੰ ਜੁੜ ਕੇ ਇੱਕ ਪਲੇਟਫਾਰਮ ਤੇ ਆ ਕੇ ਭਾਰਤ ਨੂੰ ਬਚਾਇਆ ਜਾ ਸਕਦਾ। ਇੱਥੇ ਲੋਕਾਂ ਨੂੰ ਇਹੀ ਨਹੀਂ ਸਾਡਿਆਂ ਨੂੰ ਪਤਾ ਵੀ ਹਿੰਦੁਸਤਾਨ ਆ ਜਾਂ ਪਾਕਿਸਤਾਨ ਆ ਜਾਂ ਭਾਰਤ ਆ। ਠੀਕ ਆ, ਪਾਕਿਸਤਾਨ ਹੈ ਪਰ ਹਿੰਦੁਸਤਾਨ ਨਹੀਂ, ਇਹ ਭਾਰਤ ਮੁਲਕ ਆ। ਭਾਰਤ ਵਰਸ਼ ਦੇ ਵਾਸੀਓ, ਗੁਲਾਮ ਵਾਸੀਓ, ਆਪਣਾ ਤੁਸੀਂ ਦੇਸ਼ ਦਾ ਨਾਂ ਵੀ ਵਿਗਾੜੀ ਜਾਂਦੇ ਹੋ। ਤੁਹਾਨੂੰ ਤਾਂ ਇਹੀ ਨਹੀਂ ਪਤਾ, ਸਾਨੂੰ ਬੰਦੇ ਇੱਕ ਬੰਦੇ ਦੀ ਪਹਿਚਾਣ ਦਾ ਨਹੀਂ ਪਤਾ, ਚੰਗਾ ਕੌਣ ਆ, ਮਾੜਾ ਕੌਣ ਆ, ਸਾਨੂੰ ਇਹ ਨਹੀਂ ਪਤਾ ਲੱਗਿਆ। ਇਸ ਕਰਕੇ ਮੈਂ ਅਪੀਲ ਕਰਨਾ ਚਾਹੁੰਦਾ ਸਾਰੇ ਸਾਥੀਆਂ ਨੂੰ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਦੇ ਨਾਲ ਸਾਰੇ ਪੂਰੇ ਭਾਰਤ ਵਾਸੀਆਂ ਨੂੰ ਜੁੜਨਾ ਚਾਹੀਦਾ। ਜੇ ਅੱਜ ਰੰਗਲਾ ਭਾਰਤ ਬਣਿਆ, ਰੰਗਲਾ ਪੰਜਾਬ ਬਣਿਆ, ਤਾਂ ਬਾਬਾ ਸਾਹਿਬ ਦੀ ਸੋਚ ਦੇ ਨਾਲ ਬਣਿਆ। ਪਹਿਲਾਂ ਬੜੇ ਬੜੇ ਆਏ ਨੇ, ਕੁਛ ਨਹੀਂ ਹੋ ਸਕਿਆ। 1950 ਤੋਂ ਬਾਅਦ ਕੋਈ ਵੀ ਪੜ੍ਹ ਲਓ ਇਤਿਹਾਸ, ਕੋਈ ਵੀ ਨਾਵਲ ਪੜ੍ਹ ਲਓ, ਕੋਈ ਵੀ ਕਿਸੇ ਕਿਸਮ ਦੀ ਵਿਚਾਰਧਾਰਾ ਪੜ੍ਹ ਲਓ, 1950 ਤੋਂ ਬਾਅਦ ਪੂਰੇ ਭਾਰਤ ਦੀ ਦਿਸ਼ਾ ਬਦਲੀ ਆ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਨਾ ਵਧਾਇਆ ਤਾਂ ਸੰਵਿਧਾਨ ਨੂੰ ਨਾ ਬਚਾਇਆ, ਤਾਂ ਜਿਹੜੀ ਅੱਜ ਤੋਂ 18 ਸਾਲ ਪਹਿਲਾਂ ਸੀਗੀ ਨਾ, 1918 ਤੋਂ ਪਹਿਲਾਂ, 1818 ਤੋਂ ਪਹਿਲਾਂ ਉਹੀ ਹਾਲਾਤ ਇੱਥੇ ਬਣ ਜਾਣਗੇ। ਜਿਵੇਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਕਹਿੰਦੇ ਸਿੱਖ ਅਸੀਂ, ਦਲਿਤ ਸਿੱਖ। ਦਲਿਤ ਕੌਣ ਹੁੰਦਾ ਬਈ? ਜੱਟ ਸਿੱਖ ਕੌਣ ਹੁੰਦਾ? ਜੱਟ ਤੋਂ ਲੈ ਕੇ ਗਿੱਦੜ ਮਾਰ ਤੱਕ ਸਾਰੇ ਸ਼ੂਦਰ ਲੋਕ ਨੇ, ਆਪਣੇ ਆਪਣੇ ਢੰਡੋਰੇ ਵਜਾਈ ਜਾਂਦੇ ਆ। ਕੋਈ ਦਲਿਤ ਨਹੀਂ ਇੱਥੇ, ਕੋਈ ਵੱਡੇ ਫੰਨੇ ਖਾਂ ਨਹੀਂ ਹੈ, ਸਾਰੇ ਸ਼ੂਦਰ ਨੇ। ਸਾਨੂੰ 85% ਨੂੰ ਇਕੱਠੇ ਹੋ ਕੇ ਇਹ ਜਿਹੜੀ ਬ੍ਰਾਹਮਣਵਾਦ RSS ਦੇ ਚੁੰਗਲਾਂ 'ਚ ਫਸੇ ਹੋਏ ਲੋਕਾਂ ਦੀ ਪੈਰਾਂ ਨੂੰ, ਗਿੱਟਿਆਂ ਨੂੰ ਬੇੜੀਆਂ ਪਾ ਕੇ ਕਹਿੰਦਾ ਜੇਲ੍ਹਾਂ 'ਚ ਸੁੱਟਾਂਗੇ। ਜਦੋਂ ਅਸੀਂ ਬਾਬਾ ਸਾਹਿਬ ਦੇ ਵਿਚਾਰਧਾਰਾ ਦੇ ਨਾਲ ਇਕੱਠੇ ਹੋ ਕੇ ਆਪਣੀ ਸਰਕਾਰ ਬਣਾਵਾਂਗੇ, ਓਨਾ ਚਿਰ ਕੁਛ ਨਹੀਂ ਹੋ ਸਕਦਾ। ਚਾਹੇ ਆਪਾਂ ਇਕੱਠੇ ਵੀ ਹੋ ਜਾਈਏ, ਮੈਂ ਇੱਕ ਹੋਰ ਗੱਲ ਕਹਿਣ ਲੱਗਿਆ, ਚਾਹੇ ਆਪਾਂ ਸਾਰੇ ਇਕੱਠੇ ਵੀ ਹੋ ਜਾਈਏ, ਪਰ ਜਿੰਨਾ ਚਿਰ EVM machine ਦੇ ਤੋਂ ਬਿਨਾਂ ਵੋਟਾਂ ਨਹੀਂ ਪੈਂਦੀਆਂ, ਓਨਾ ਚਿਰ ਜਿਹੜੀ ਮਰਜ਼ੀ ਪਾਰਟੀ ਜ਼ੋਰ ਲਾ ਲਵੇ, ਜਿਹੜਾ ਮਰਜ਼ੀ ਫੰਨੇ ਖਾਂ ਆ ਜਾਵੇ, ਕੋਈ ਆਪਣੀ ਸਰਕਾਰ ਨਹੀਂ ਬਣਾ ਸਕਦਾ। EVM ਦੇ ਨਾਲ ਉਹੀ ਸਰਕਾਰ ਬਣੂ ਜਿਹੜੀ RSS ਦੇ ਇਸ਼ਾਰੇ ਤੇ ਚੱਲੂ। ਪਰ ਜਿਨ੍ਹਾਂ ਦਾ ਇਸ਼ਾਰਾ ਹੁੰਦਾ ਤੇ ਉਹਨਾਂ ਦਾ ਆਪਾਂ ਨੂੰ ਪਤਾ ਹੀ ਆ।
ਸਾਥ ਜਿਨ੍ਹਾਂ ਨੇ ਸਾਥ ਦੇਣਾ ਉਹਨਾਂ ਨੇ ਇਸ਼ਾਰਾ ਵੀ ਕਰਨਾ। ਅਸੀਂ ਕਿਸੇ ਦੇ ਇਸ਼ਾਰੇ ਤੇ ਚੱਲਣਾ ਨਹੀਂ, ਆਪਣੇ ਲੱਤਾਂ ਤੇ ਚੱਲ ਕੇ ਕੰਮ ਕਰਨਾ। ਆਉਣ ਵਾਲੇ ਸਮੇਂ ਦੇ ਅੰਦਰ ਮੈਂ ਬੇਨਤੀ ਹਰ ਪਾਸੇ ਕਰਦਾ ਹੁੰਦਾ ਵੀ ਜਿੰਨੇ ਕਿਸਾਨ ਆ ਜਾਂ ਹੋਰ ਆ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਜਦੋਂ ਕਿਸੇ ਕਿਸਮ ਦਾ ਕੋਈ ਬੈਨੀਫਿਟ ਹੁੰਦਾ ਉਦੋਂ ਮਜ਼ਦੂਰ ਭੁੱਲ ਜਾਂਦੇ ਨੇ। ਇਹ ਸਾਥੀਓ, ਮੈਂ ਪਹਿਲਾਂ ਵੀ ਕਿਹਾ ਕਿ ਕਿਸਾਨ ਤੋਂ ਲੈ ਕੇ ਗਿੱਦੜ ਮਾਰ ਤੱਕ ਇੱਕੋ ਹੀ ਗੱਲ ਆ, ਉਹਦੇ ਵਿੱਚੋਂ ਸਿੱਖੀ ਦੀ ਜਿਹੜੀ ਨੀਂਹ ਰੱਖੀ ਗਈ ਆ ਉਹ ਸਾਰੇ ਸਾਡੇ ਜਿਹੜੇ 85% ਲੋਕ ਆ ਉਹਨਾਂ ਦੇ ਵਿੱਚੋਂ ਰੱਖੀ ਗਈ ਆ, ਜਿਨ੍ਹਾਂ ਨੂੰ ਖਾਸ ਕਰਕੇ ਅੱਜ ਦਲਿਤ ਕਹਿੰਦੇ ਆ, ਉਹਨਾਂ ਤੋਂ ਬਿਨਾਂ ਕੋਈ ਵੀ ਸਿੱਖੀ ਦੇ ਵਿੱਚ ਨਿਉ ਦੇ ਵਿੱਚ ਨਹੀਂ ਚੁਣਿਆ ਗਿਆ। ਜਿਹੜੇ ਅੱਜ ਮਾਲਕ ਬੈਠੇ ਨੇ ਸ਼੍ਰੋਮਣੀ ਦੇ ਬਣੇ, ਉਹਨਾਂ ਦਾ ਕਦੇ ਨਹੁੰ ਵੀ ਨਹੀਂ ਉਤਰਿਆ, ਸਿੱਖੀ ਪਿੱਛੇ ਉਹਨਾਂ ਦਾ ਨਹੁੰ ਵੀ ਨਹੀਂ ਉਤਰਿਆ। ਪਰ ਜਿਨ੍ਹਾਂ ਦੇ ਗਾਟੇ ਲਏ ਨੇ, ਚੁਣੇ ਗਏ ਨੇ, ਨੀਹਾਂ ਦੇ ਵਿੱਚ ਚੁਣੇ ਗਏ ਨੇ, ਉਹਨਾਂ ਨਾਲ ਅੱਜ ਉੱਥੇ ਪ੍ਰਵੇਸ਼ ਕਰਨਾ ਵੀ ਬੰਦ ਹੈ। ਪਰ ਉਹ ਜਿਵੇਂ ਸਾਡੇ ਕੋਲੋਂ ਸਿੱਖੀ ਖੋਈ ਗਈ ਨਾ, ਅਸੀਂ ਸਮਝਿਆ ਨਹੀਂ ਸਾਡੀ ਸਿੱਖੀ ਆ, ਤੇ ਉਸ ਤਰ੍ਹਾਂ ਹੀ ਬਾਬਾ ਸਾਹਿਬ ਦਾ ਸੰਵਿਧਾਨ ਵੀ ਜੇ ਬਦਲਿਆ ਗਿਆ ਨਾ, ਤਾਂ ਜਿੰਨੇ ਮਰਜ਼ੀ ਮੁਜ਼ਾਹਰੇ ਕਰ ਲਿਓ, ਜਿੰਨੇ ਮਰਜ਼ੀ ਤੁਸੀਂ ਫੰਕਸ਼ਨ ਕਰ ਰਹੇ ਹੋ, ਕੋਈ ਫਾਇਦਾ ਨਹੀਂ। ਬਾਬਾ ਸਾਹਿਬ ਦੇ ਨਾਂ ਤੇ ਨਾਅਰੇ ਲਾਉਣ ਦਾ ਕੋਈ ਫਾਇਦਾ ਨਹੀਂ, ਬਾਬਾ ਸਾਹਿਬ ਦੇ ਜਨਮ ਦਿਨ ਮਨਾਉਣ ਦਾ ਕੋਈ ਫਾਇਦਾ ਨਹੀਂ। ਇੱਕ ਉਹਨਾਂ ਦੀ ਸੋਚ ਦੇ ਨਾਲ ਇਕੱਠੇ ਹੋਣ ਦਾ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਸੋਚ ਨੂੰ ਕਾਸ਼ੀ ਰਾਮ ਵੀ ਕਹਿੰਦੇ ਸੀ, ਪਹਿਲਾਂ ਜਿਹੜੇ ਨਾਲ ਤੁਰਨਾ ਬੰਦੇ ਨਾ, ਉਹਨੂੰ ਪਹਿਲਾਂ ਪੈਰਾਂ ਤੋਂ ਲਾ ਕੇ ਸਿਰ ਦੇ ਵਾਲਾਂ ਤੱਕ ਪਹਿਚਾਣੋ, ਪਹਿਚਾਣ ਕੇ ਤਾਂ ਉਸ ਦੇ ਨਾਲ ਤੁਰੋ। ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਇਹੀ ਬੇਨਤੀ ਕਰਦਾ ਵੀ ਬਾਬਾ ਸਾਹਿਬ ਦੀ ਸੋਚ ਤੋਂ ਬਿਨਾਂ ਕੋਈ ਵੀ ਪਾਰਟੀ ਭਾਰਤ ਦੇ ਅੰਦਰ ਕਿਸੇ ਦਾ ਕੋਈ ਇੱਕ ਬਾਲ ਜਿੰਨਾ ਫਾਇਦਾ ਨਹੀਂ ਕਰ ਸਕਦੀ। ਭਾਰਤ ਦੇ ਅੰਦਰ ਇਹ ਹਿੰਦੁਸਤਾਨ ਕਹੀ ਜਾਂਦੇ ਆ, ਭਾਰਤ ਕਹਿਣਾ ਚਾਹੀਦਾ। ਭਾਰਤ ਦੇ ਅੰਦਰ ਬਾਬਾ ਸਾਹਿਬ ਦੀ ਸੋਚ ਤੋਂ ਬਿਨਾਂ ਕੋਈ ਪਾਰਟੀ ਕੋਈ ਬਾਲ ਜਿੰਨਾ ਫਾਇਦਾ ਨਹੀਂ ਕਰ ਸਕਦੀ, ਤੁਹਾਡਾ ਨੁਕਸਾਨ ਤਾਂ ਕਰ ਸਕਦੀ ਆ। ਸਾਰੀਆਂ ਪਾਰਟੀਆਂ RSS ਦੇ ਇਸ਼ਾਰੇ ਤੇ ਚੱਲਦੀਆਂ ਨੇ। ਜਿਹੜੀ ਇਸ਼ਾਰੇ ਤੇ RSS ਤੇ ਚੱਲਦੀ ਆ, ਉਹਨਾਂ ਦਾ ਏਜੰਡਾ, RSS ਦਾ ਏਜੰਡਾ ਪੜ੍ਹ ਲਓ, RSS ਦੀ ਵਿਚਾਰਧਾਰਾ ਪੜ੍ਹ ਲਓ, ਉਹ ਕੀ ਕਹਿੰਦੀ ਆ। ਉਹ ਬਿਲਕੁਲ ਜਿਵੇਂ ਕਹਿੰਦੇ ਨਾ ਵੀ 100 ਫੁੱਟ, 400, ਹਜ਼ਾਰਾਂ ਫੁੱਟ ਖੂਹ ਪੱਟ ਕੇ ਉੱਥੇ ਦਫਨਾਉਣਾ ਚਾਹੁੰਦੀ ਆ ਬਾਬਾ ਸਾਹਿਬ ਦੀ ਸੋਚ ਨੂੰ। ਕਿਉਂਕਿ ਜੇ ਅਸੀਂ ਅੱਪ ਹੋਏ ਆ, ਸਾਡਾ ਕੋਈ ਲੋਕ ਪੜ੍ਹੇ ਨੇ, ਸਾਡੇ DC ਬਣਿਆ, IPS ਬਣਿਆ, IAS ਬਣਿਆ, ਤਾਂ ਬਾਬਾ ਸਾਹਿਬ ਦੀ ਸੋਚ ਨਾਲ ਬਣੇ ਨੇ। ਤੇ ਹੋਰ ਕਿਸੇ ਪਾਰਟੀ ਨੇ ਇਸ ਸੋਚ ਤੇ ਚੱਲਣਾ ਨਹੀਂ। ਉਹਨਾਂ ਨੇ ਬਾਬਾ ਸਾਹਿਬ ਦੇ ਨਾਲ ਇੰਨਾ ਵੱਡਾ ਵਿਤਕਰਾ ਕੀਤਾ, ਸਾਰੀ ਦੁਨੀਆ ਨੂੰ ਪਤਾ। ਜੇ ਬਾਬਾ ਸਾਹਿਬ ਅੰਗਰੇਜ਼ ਨਾ ਹੁੰਦੇ ਤਾਂ ਬਾਬਾ ਸਾਹਿਬ ਪੜ੍ਹ ਨਹੀਂ ਸਕਦਾ। ਪਰ ਅੰਗਰੇਜ਼ ਜਦੋਂ ਗਏ ਨੇ, ਕਹਿੰਦੇ ਵੀ ਅੰਗਰੇਜ਼ ਚਲੇ ਗਏ, ਅੰਗਰੇਜ਼ ਚਲੇ ਗਏ, ਗੋਰੇ ਚਲੇ ਗਏ, ਔਰ ਕਾਲੇ ਅੰਗਰੇਜ਼ਾਂ ਨੂੰ ਇੱਥੇ ਉਹਨਾਂ ਦੀ ਸੰਤਾਨ ਬਚੀ ਹੋਈ ਆ, ਜਿਹੜੇ ਅੱਜ ਮੁਲਕ ਨੂੰ ਗੁਲਾਮ ਕਰੀ ਬੈਠੇ ਆ। ਅਸੀਂ ਪਾਕਿਸਤਾਨ ਨੂੰ ਕੁਛ ਨਹੀਂ ਕਹਿ ਸਕਦੇ, ਪਾਕਿਸਤਾਨ ਸਾਡੇ ਭਰਾ ਹੀ ਬੈਠੇ ਨੇ, ਇੱਧਰਲੇ ਵੀ ਤੜਫਦੇ ਨੇ, ਉੱਧਰਲੇ ਵੀ ਤੜਫਦੇ ਨੇ। ਤੇ ਦੁਸ਼ਮਣੀ ਕਿਹੜੀ ਆ? ਸਿਰਫ ਰਾਜਨੀਤਿਕ ਲੋਕਾਂ ਦੀ, ਵੀ ਅਸੀਂ ਆਪਦੇ ਬਣਾਈ ਰਹੀਏ ਸਰਕਾਰ ਤੇ ਉਹ ਬਣਾਈ ਰੱਖਣ, ਅਸੀਂ ਲੁੱਟ ਲਈਏ ਮੁਲਕ ਨੂੰ ਅਸੀਂ।
ਮੈਂ ਬਾਬਾ ਚਮਕੌਰ ਸਿੰਘ ਮੁੰਡੀਆਂ ਕਲਾਂ। ਅਸੀਂ ਗੱਲ ਇਹ ਕਹਿੰਦੇ ਵੀ ਜਿਹੜੇ ਅੱਜ ਨੌਜਵਾਨ ਜਿਨ੍ਹਾਂ ਦਾ ਹਜੇ ਥੋੜ੍ਹੇ ਸਮਾਂ ਸੀ ਵਿਆਹ ਹੋਇਆ ਨੂੰ, ਉਹਨਾਂ ਨੂੰ ਵੀ ਕਤਲ ਉਹਨੇ ਕਰ ਦਿੱਤਾ। ਬਹੁਤ ਮਾੜਾ ਕੰਮ ਇਹ ਕੀਤਾ ਉਹਨਾਂ ਨੇ। ਇਹ ਚਾਹੀਦਾ ਨਹੀਂ, ਇੱਕ ਸੋਚੀ ਸਾਜੀ ਸਮਝਦਾ ਹੈ, ਇਹ ਕੰਮ ਕਰਨਾ ਨਹੀਂ ਚਾਹੀਦਾ ਸੀਗਾ, ਕਿਉਂਕਿ ਸਾਡੀ ਜਿਹੜੀ ਹਿੰਦੁਸਤਾਨ ਦੀ ਏਕਤਾ ਵਾ ਇਹ ਬਰਕਰਾਰ ਵਾ, ਪਰ ਇਹਨੂੰ ਅਖੰਡਤਾ ਕਰਨ ਦੇ ਲਈ, ਉਹ ਇਹਨੂੰ ਪਾੜਨ ਦੇ ਲਈ ਦੇਸ਼ ਦੇ ਰਾਜ ਕਰਨ ਨੂੰ ਉਹਨਾਂ ਨੇ ਇਹ ਰਾਜ ਦੇ ਵਿੱਚ ਬਹੁਤ ਵੱਡਾ ਕਦਮ ਚੁੱਕਿਆ ਵਾ। ਮੈਂ ਹਿੰਦੁਸਤਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਮੂੰਹ ਤੋੜਵਾਂ ਜਵਾਬ ਦੇਵੇ। ਹੁਣ ਜਿਵੇਂ ਸਾਡੇ ਧਾਲੀਵਾਲ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਅੱਜ ਅਸੀਂ ਕੈਂਡਲ ਮਾਰਚ ਕੱਢਿਆ ਵਾ ਬਾਬਾ ਸ੍ਰੀ ਚੰਦ ਕਲੋਨੀ ਤੋਂ ਸੁੰਦਰ ਨਗਰ ਤੱਕ। ਇਹ ਸਾਨੂੰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੀਤਾ ਕਿ ਤੁਸੀਂ ਸੁੱਤੇ ਪਏ ਹੋ, ਸਾਡੇ ਨੌਜਵਾਨਾਂ ਬੀਬੀਆਂ ਦਾ ਭਾਈਆਂ ਦਾ ਕਤਲ ਹੋ ਰਿਹਾ ਵਾ। ਇਹ ਉਹਨੂੰ ਸਮਝਾਉਣ ਵਾਸਤੇ ਕੀਤਾ ਵਾ ਕਿ ਕੱਲ੍ਹ ਨੂੰ ਪਾਕਿਸਤਾਨ ਫੇਰ ਨਾ ਕਿਤੇ ਮੂੰਹ ਚੁੱਕੇ। ਸਾਡੀ ਸੈਂਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਬੇਨਤੀ ਆ ਕਿ ਮੂੰਹ ਤੋੜਵਾਂ ਜਵਾਬ ਦੇਵੋ, ਅੱਗੇ ਵਾਸਤੇ ਉਹ ਮੂੰਹ ਨਾ ਚੱਕਣ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਹਲਕਾ ਸਾਹਨੇਵਾਲ ਤੋਂ ਜੀ। ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਆਤੰਕਵਾਦ ਹੈ ਨਾ, ਇਹ ਕਿਸੇ ਵੀ ਦੇਸ਼ ਦੇ ਵਿੱਚ ਹੋਵੇ, ਕਿਸੇ ਵੀ ਮਜ਼ਹਬ ਦੇ ਵਿੱਚ ਹੁੰਦਾ। ਪਹਿਲੀ ਤਾਂ ਗੱਲ ਇਹ ਹੈ ਕਿ ਅੱਤਵਾਦ ਦਾ ਕੋਈ ਦੇਸ਼ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ। ਸੋ ਜਿਹੜਾ ਸਾਡੇ ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਆਪਣਾ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਅਟੈਕ ਹੋਇਆ ਪਹਿਲਗਾਮ ਦੇ ਵਿੱਚ, ਉਸਨੇ ਹਜ਼ਾਰਾਂ ਘਰ ਜਿਹੜੇ ਉਜਾੜ ਕੇ ਰੱਖ ਦਿੱਤੇ ਹੈ। ਜਿਹੜੇ ਅੱਤਵਾਦੀਆਂ ਨੇ ਇਹ ਕੰਮ ਕੀਤਾ, ਜਾਂ ਤਾਂ ਉਹਨਾਂ ਦੇ ਆਪਣੇ ਮਾਂ-ਬਾਪ ਭੈਣ ਭਰਾ ਨਹੀਂ ਹੈ, ਇਸ ਕਰਕੇ ਉਹਨਾਂ ਨੇ ਇਹ ਕੰਮ ਕੀਤਾ ਹੈ, ਤੇ ਜਾਂ ਫਿਰ ਇਹ ਕਿਸੇ ਦੀ ਸ਼ਹਿ ਦੇ ਉੱਤੇ ਕੀਤਾ, ਉਹ ਕੋਈ ਵੀ ਹੋ ਸਕਦਾ ਹੈ। ਅਸੀਂ ਇਹ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਦੀ ਜਿਹੜੀ ਜਾਂਚ ਕਰਕੇ ਇਹ ਜਿਹੜੇ ਪੁਲਵਾਮਾ ਦੇ ਵਿੱਚ ਸਾਡੇ ਸ਼ਹੀਦ ਹੋਏ ਨੇ, ਸਾਡੇ ਜਿਨ੍ਹਾਂ ਦੇ ਜਾਨਾਂ ਗਈਆਂ ਨੇ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤਹਿ ਦਿਲੋਂ ਧੰਨਵਾਦ ਜੀ।
ਤਾਂ ਸੋਨੇ ਦੇ ਮਹਿਲ ਬਣ ਸਕਦੇ ਆ ਪੂਰੇ ਭਾਰਤ ਦੇ ਅੰਦਰ, ਜਿੰਨਾ ਇਹ ਪੈਸਾ ਖਾ ਜਾਂਦੇ ਆ ਨਾ। ਇਹ ਸੋਚ ਕੇ ਜਾਣਾ ਪਊ, ਬਾਬਾ ਸਾਹਿਬ ਦੀ ਮਿਹਰਬਾਨੀ ਦੇ ਨਾਲ ਇਸ ਭਾਰਤ ਮੁਲਕ ਆਜ਼ਾਦ ਹੋਇਆ ਤੇ ਉਹਦੇ ਨਾਲ ਹੀ ਸਾਨੂੰ ਚੱਲਣ ਦੀ ਲੋੜ ਆ, ਬਾਬਾ ਸਾਹਿਬ ਦੀ ਸੋਚ ਦੇ ਨਾਲ ਹੀ ਚੱਲਣ ਦੀ ਲੋੜ ਆ। ਜੈ ਭੀਮ, ਜੈ ਭਾਰਤ।